ਨਸ਼ੇ ਨਾਲ ਜਿਹੜੀ ਸਾਡੀ ਜਵਾਨੀ ਖਰਾਬ ਕਰ ਰਹੇ ਆ, ਇਹ ਤਾਂ ਇੱਕ ਸਾਡਾ ਆਗਾਜ਼ ਹੈ। ਬੜਾ ਪੁਰਾਣਾ ਇਹ ਵੇਚਣ ਦਾ ਚਿੱਟਾ ਦਾ ਆਦੀ ਹੈਗਾ, ਬੜੇ ਪਰਚੇ ਇੱਕੀ ਪਰਚੇ ਤੋਂ ਉੱਪਰ ਹੈਗੇ ਆ। ਜਿਹੜੇ ਵੀ ਜਿਹੜੇ ਹੈਗੇ ਡਰੱਗ ਸਮਗਲਰਸ ਹੈਗੇ ਆ, ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ।
bulldozer ਇੱਕ ਘਰ ਦੇ ਵਿੱਚ ਫੇਰਿਆ ਗਿਆ।
ਸਮਗਲਰਸ ਹੈਗੇ ਆ ਜਿਨ੍ਹਾਂ ਨੇ ਆਪਣਾ ਪ੍ਰਾਪਰਟੀ ਬਣਾਈ ਹੈ ਤੇ ਸਾਡਾ ਨਸ਼ੇ ਨਾਲ ਜਿਹੜੀ ਸਾਡੀ ਜਵਾਨੀ ਖਰਾਬ ਕਰ ਰਹੇ ਆ, ਇਹਦੇ ਤਹਿਤ ਜਿਹੜੀ ਹੈਗੀ ਅੱਜ ਅਸੀਂ ਮੁਹਿੰਮ ਜਾਰੀ ਕੀਤੀ ਹੈ। ਇਹ ਤਾਂ ਇੱਕ ਸਾਡਾ ਆਗਾਜ਼ ਹੈ ਫਸਟ, ਤੇ ਇਹ ਜਿਹੜਾ ਹੈਗਾ ਇਹ ਬੋਹੜ ਸਿੰਘ ਹੈਗਾ, ਬੋਹੜ ਹੀ ਬੜਾ ਪੁਰਾਣਾ ਇਹ ਵੇਚਣ ਦਾ ਚਿੱਟਾ ਦਾ ਆਦੀ ਹੈਗਾ, ਬੜੇ ਪਰਚੇ ਇੱਕੀ ਪਰਚੇ ਤੋਂ ਉੱਪਰ ਹੈਗੇ ਆ। ਹਲੇ ਵੀ ਜਿਹੜੇ ਹੈਗਾ ਇਹ ਜੇਲ੍ਹ 'ਚ ਹੈਗਾ, ਇਹਦੇ ਇਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਸਫਰ ਕਰ ਰਹੇ ਆ ਉਹ। ਸੋ ਇਸ ਕਰਕੇ ਜਿਹੜਾ ਅੱਜ ਤੋਂ ਇਹ ਮੁਹਿੰਮ ਸਟਾਰਟ ਕੀਤੀ ਹੈ, ਪਰ ਮੈਂ ਇਨਸ਼ੋਰ ਕਰੂੰਗਾ ਕਿ ਚਾਹੇ ਡਰੱਗਸ ਨਾਲ ਜਿਹੜੇ ਸਾਡੇ ਰਡਾਰ 'ਚ ਹੈਗੇ ਆ, ਇੱਦੋਂ ਵੀ ਜਿਹੜੇ ਆਪਾਂ ਕਹਿ ਸਕਦੇ ਆ ਕਿ ਆਪਦੇ ਆਪ ਨੂੰ ਵੱਡੇ ਸਮਗਲਰ, ਵੱਡੇ ਕੋਠੀਆਂ ਵਾਲੇ, ਉਹਨਾਂ ਨੂੰ ਵੀ ਜਿਹੜਾ ਹੈਗਾ ਬਖਸ਼ਿਆ ਨਹੀਂ ਜਾਊਗਾ। ਪ੍ਰੋਪਰ ਜਿਹੜਾ ਸਾਡੀ ਜਿਹੜੀ ਡਿਪਾਰਟਮੈਂਟ ਨਾਲ ਗੱਲ ਹੋ ਕੇ, ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਕੇ ਸਾਡੀ ਜਿਹੜੀ ਪੱਤਰ ਵਿਹਾਰ ਚੱਲ ਰਿਹਾ, ਤੇ ਇਹ ਤਾਂ ਹਲੇ ਫਸਟ ਹੈ। ਤੇ ਅਸੀਂ ਇਹ ਜਿਹੜਾ ਹੈਗਾ ਪੂਰੇ ਡਿਸਟ੍ਰਿਕਟ ਫਾਜ਼ਿਲਕਾ 'ਚ ਜਿਹੜੇ ਵੀ ਜਿਹੜੇ ਹੈਗੇ ਡਰੱਗ ਸਮਗਲਰਸ ਹੈਗੇ ਆ, ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊ।
bulldozer ਇੱਕ ਘਰ ਦੇ ਵਿੱਚ ਫੇਰਿਆ ਗਿਆ। ਲਗਾਤਾਰ punjab police, ਲਗਾਤਾਰ ਪੰਜਾਬ ਸਰਕਾਰ ਵੱਲੋਂ ਇਹ ਵੱਡੀ ਮੁਹਿੰਮ ਜਿਹੜੀ ਹੈ bulldozer ਫੇਰਨ ਦੀ ਕੀਤੀ ਜਾ ਰਹੀ ਹੈ ਤੇ ਅੱਜ ਅਬੋਹਰ ਦੇ ਵਿੱਚ ਪਹਿਲੀ ਕਾਰਵਾਈ ਹੈ। ਪੁਲਿਸ ਦੀ ਪੂਰੀ ਟੀਮ ਜਿਹੜੀ ਹੈ ਇੱਥੇ ਮੌਜੂਦ ਹੈ ਤੇ ਸੀਡ ਫਾਰਮ ਜਿਹੜਾ ਕਿ ਨਸ਼ਾ
ਪਰੇਸ਼ਾਨ ਕੀਤਾ ਹੋਇਆ, ਤੇ ਸਾਰੇ ਜਿਹੜੇ ਸਾਡੇ ਸਰਪੰਚ, ਪੰਚ ਸਾਹਿਬਾਨ, ਸਾਰੇ ਲੋਕ ਜਿਹੜੇ ਹੈ ਇਕੱਠੇ ਆ ਕੇ ਹੋ ਕੇ ਇਸ ਚੀਜ਼ ਦਾ ਸਾਥ ਦੇ ਰਹੇ ਆ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਮਿਲ ਜੁਲ ਕੇ ਜਿਹੜਾ ਹੈਗਾ ਆਪਾਂ ਜਿਹੜਾ ਇਹ ਆਗਾਜ਼ ਕੀਤਾ, ਇਹਨੂੰ ਜਿਹੜਾ ਹੈਗਾ ਜਲ ਜਿਹੜਾ ਹੈਗਾ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਾਂਗੇ।
ਵੱਲੋਂ ਅੱਜ ਮੁਹਿੰਮ ਚਲਾਈ ਗਈ ਹੈ, ਜੋ ਬੋਹੜ ਸਿੰਘ ਦਾ ਅੱਜ ਘਰ ਢਾਹਿਆ ਗਿਆ ਹੈ। ਸਾਨੂੰ ਪਬਲਿਕ ਨਾਲ ਔਰ ਸਰਪੰਚਾਂ ਵੱਲੋਂ ਬਹੁਤ ਵਧੀਆ ਸਾਨੂੰ ਲੱਗਿਆ, ਕਿਉਂਕਿ ਜਿਹੜੇ nasha taskar ਕਰ ਰਹੇ ਆ ਉਹਨਾਂ ਨੂੰ ਇੱਕ ਸਿੱਖਿਆ ਮਿਲੂਗੀ ਕਿ ਇਦਾਂ ਦਾ ਕੰਮ ਨਾ ਕਰਨ। ਬਾਕੀ ਅਸੀਂ ਪੂਰਾ ਸਾਥ ਦੇਵਾਂਗੇ ਪਬਲਿਕ ਦਾ, ਔਰ ਜੋ ਪਬਲਿਕ ਦੇ ਵੱਲੋਂ ਕਿਸੇ ਤਰ੍ਹਾਂ ਦੀ ਪੁਲਿਸ ਵੱਲੋਂ ਔਰ ਪੁਲਿਸ ਦੇ ਨਾਲ ਕਿਸੇ ਤਰ੍ਹਾਂ ਦੀ ਸਾਡੀ ਭੇਦਭਾਵ ਨਹੀਂ ਹੋਊਗਾ, ਸਗੋਂ ਪੁਲਿਸ ਦਾ ਪੂਰਾ ਸਾਥ ਦੇਵਾਂਗੇ। ਔਰ ਆਹ ਜਿਹੜਾ ਅੱਜ ਪੁਲਿਸ ਨੇ ਇੱਕ ਮੁਹਿੰਮ ਚਲਾ ਕੇ ਘਰ ਢਾਹਿਆ ਬੋਹੜ ਸਿੰਘ ਦਾ, ਬਹੁਤ ਵਧੀਆ ਕਰਿਆ, ਔਰ ਐਸਐਸਪੀ ਦੀ ਤਹਿਣ ਤੇ ਔਰ ਹੋਰ ਜੋ ਮੁਲਾਜ਼ਮ ਨਾਲ ਆਏ ਆ, ਸਾਨੂੰ ਬਹੁਤ ਚੰਗਾ ਲੱਗਿਆ। ਔਰ ਇਹਦੇ ਤੌਰ ਤੇ ਕਈ ਅਫਸਰਾਂ ਨੂੰ ਵੀ ਤੇ ਸਾਡੇ ਵੱਲੋਂ ਪਬਲਿਕ ਨੂੰ ਸਾਥ ਰਲ ਮਿਲ ਕੇ ਦੇਣਾ ਚਾਹੀਦਾ ਕਿ ਤਸਕਰਾਂ ਨੂੰ ਨਸ਼ੇ ਜੋ ਕਰ ਰਹੇ ਆ ਜਾਂ ਵੇਚ ਰਹੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀ ਕੋਈ ਸਿੱਖਿਆ ਮਿਲ ਜੂਗੀ ਤੇ ਕਿਸ ਤਰ੍ਹਾਂ ਦੀ ਹਟਕ ਤੇ ਹੱਟ ਪੈ ਜੂਗੀ ਜੋ ਸਰਕਾਰ ਵੱਲੋਂ ਟੀਮ ਤੇ ਚਲਾਈ ਗਈ।